ਸਰਕਾਰੀ ਸਿਕਿਉਰਿਟੀਆਂ ਲੈ ਕੇ ਤੇ ਤੁਸੀਂ ਕਹਿੰਦੇ ਹੋ ਕਿ ਸਰਕਾਰ ਨਾਲ ਮੱਥਾ ਲਾ ਲਓਗੇ?
ਨਹੀਂ, ਉਹ ਕਹਿੰਦੇ ਸਾਨੂੰ ਥ੍ਰੈਟ ਹੈ, ਗੋਲੀ ਕੋਈ ਮਰਵਾ ਦਾ, ਸਰਕਾਰਾਂ ਖਿਲਾਫ ਬੋਲਦੇ ਆ ਲਗਾਤਾਰ, ਭਾਨਾ ਵੀ ਲੱਖਾ ਵੀ।
ਨਹੀਂ, ਕਿਸਾਨ ਲੀਡਰਾਂ ਨੂੰ ਕਿਹੜਾ ਧਮਕੀਆਂ ਨਹੀਂ ਆਈਆਂ? ਕਿਸਾਨ ਅੰਦੋਲਨ ਦੇ ਦੌਰਾਨ ਵੀ ਕਿਸਾਨਾਂ ਨੂੰ ਧਮਕੀਆਂ ਆਈਆਂ ਨੇ। ਕਿਹੜੇ ਕਿਸਾਨ ਨੇ ਸਕਿਊਰਟੀ ਲਈ ਹੈ ਦੱਸੋ? ਮਨਜੀਤ ਧਨੇਰ ਨੇ, ਉਹਨਾਂ ਕੋਲ ਸਕਿਊਰਟੀ ਹੈਗੀ? ਜੋਗਿੰਦਰ ਉਗਰਾਹਾਂ ਜੀ ਨੇ, ਉਹਨਾਂ ਨੂੰ ਸਕਿਊਰਟੀ ਹੈਗੀ ਆ? ਰਜਿੰਦਰ ਦੀਪ ਵਾਲਾ ਹੈਗਾ, ਕੀ ਉਹਨਾਂ ਕੋਲ ਸਕਿਊਰਟੀ ਹੈਗੀ ਆ? ਰਮਿੰਦਰ ਪਟਿਆਲਾ, ਕੀ ਉਹਨਾਂ ਕੋਲ ਸਕਿਊਰਟੀ ਹੈਗੀ ਆ? ਰਾਜੇਵਾਲ ਸਾਹਿਬ ਨੇ, ਕੀ ਸਕਿਊਰਟੀ ਹੈਗੀ ਆ ਉਹਨਾਂ ਕੋਲ? ਕਿਸੇ ਲੀਡਰ ਕੋਲੇ ਕੋਈ ਸਕਿਊਰਟੀ ਨਹੀਂ। ਜਿਨ੍ਹਾਂ ਨੇ ਲੋਕ ਸੇਵਾ ਕਰਨੀ ਹੈ, ਉਹ ਲੋਕਾਂ ਦੇ ਲੀਡਰ ਹੁੰਦੇ ਨੇ ਤੇ ਲੋਕਾਂ ਵਿੱਚ ਹੀ ਵਿਚਰਦੇ ਨੇ, ਉਹਨਾਂ ਨੂੰ ਕੋਈ ਖਤਰਾ ਨਹੀਂ ਹੁੰਦਾ।
ਜਦੋਂ ਆਪਾਂ ਇਹਨਾਂ ਦੀ ਗੱਲ ਕਰਦੇ ਹਾਂ ਵੀ ਭਾਨੇ ਹੋਰੀ ਉੱਭਰੇ ਕਿਵੇਂ, ਕਿਹਨੇ ਉਭਾਰੇ, ਇਹੋ ਜਿਹੀ ਕਿਹੜੀ ਤਾਕਤ, ਤੁਹਾਨੂੰ ਲੱਗਦਾ ਕੋਈ ਪਿੱਛੇ ਕੋਈ ਕੰਮ ਕਰਨ ਵਾਲੇ ਲੋਕ ਨੇ ਇਹਨਾਂ ਦੇ, ਜਿਹੜੇ ਇਹਨਾਂ ਨੂੰ ਸਪੇਸ ਦਿੰਦੇ ਨੇ ਜਾਂ ਦਵਾਉਂਦੇ ਨੇ ਮੀਡੀਆ ਬਹਾਨੇ ਜਾਂ ਇਹਨਾਂ ਦੇ ਉਦਾਂ ਦੇ ਕੰਮਾਂ ਕਾਰਾਂ ਚੋਂ ਗਾਲ ਦੁੱਪੜ ਨੂੰ ਵੀ ਗਲੋਰੀਫਾਈ ਕਰਕੇ ਪੇਸ਼ ਕਰਦੇ ਆ?
ਮੈਂ ਤੁਹਾਨੂੰ ਉਹਦੇ ਜਵਾਬ ਦੇ ਹੀ ਦਿੱਤਾ ਕਿ ਜਿਹੜਾ ਇਹ ਗਲੋਰੀਫਾਈ ਕਰਦੇ ਨੇ, ਇਹ ਗਾਲਾਂ ਨਾਲ ਤੁਸੀਂ ਗਲੋਰੀਫਾਈ ਕਿਵੇਂ ਕਰ ਦੋਗੇ? ਕਿਸੇ ਕਿਹੜੇ ਧਾਰਮਿਕ ਗ੍ਰੰਥ ਦੇ ਵਿੱਚ ਗਾਲਾਂ ਲਿਖੀਆਂ ਹੋਈਆਂ ਨੇ?